ਫਰਜ਼ ਬਣਦਾ ਬੀਬੀਐਮਬੀ ਦੇ ਚੇਅਰਮੈਨ ਦਾ ਕਿ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਜੀ ਮੈਂ ਇੱਥੇ ਜਾ ਰਿਹਾ ਤੇ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ। ਪਹਿਲਾਂ ਮਿਲੇ, ਉਹ ਤੋਂ ਬਾਅਦ ਫਿਰ ਮੈਂ ਉਹਨੂੰ ਕਹੂੰਗਾ ਕਿ ਨਹੀਂ ਜਾਣਾ ਜਾਂ ਜਾਣਾ। ਪੁਲਿਸ ਨੂੰ ਵੀ ਨਹੀਂ ਦੱਸਿਆ, ਕੰਟਰੋਲ ਰੂਮ ਤੇ ਫੋਨ ਕਰਤਾ ਵੀ ਚੇਅਰਮੈਨ ਸਾਹਿਬ ਆਏ, ਸਿਕਿਉਰਿਟੀ ਦਾ ਪ੍ਰਬੰਧ ਕਰੋ। ਮੈਂ ਤੁਸੀਂ ਚਲੇ ਜਾਓ, ਉੱਥੇ ਹੈਗੇ ਆ ਸਿਕਿਉਰਿਟੀ। ਮਤਲਬ ਕਮਾਲ, ਇੰਨੀ ਧੱਕੇਸ਼ਾਹੀ ਇਹ ਤਾਂ ਨਹੀਂ, ਇਹ ਤਾਂ ਨਹੀਂ ਚਾਹੀਦੀ। ਉਸ ਦਿਨ ਵੀ ਆਏ ਸੀ ਆਪਾਂ, ਉਹ ਵੀ ਜਿਹੜਾ ਲੋਹਾਨ ਤੋਂ ਇਹਨਾਂ ਨੇ ਛੱਡ ਲਿਆ ਸੀ ਦੋ ਸੌ ਕਿਊਸੈਕ ਬੰਦ ਕਰਤਾ। ਪੰਜਾਬ ਦਾ ਇਧਰੋਂ ਇਧਰੋਂ ਨਾਕਾ ਬੰਦ ਕਰਕੇ ਇਧਰੋਂ ਖੋਲਤਾ ਆਪ। ਦੱਸੋ ਯਾਰ, ਮਤਲਬ ਤੁਸੀਂ ਸਾਡੇ ਹੈ ਹੀ ਨਹੀਂ। ਫਿਰ ਜਦੋਂ ਤੁਸੀਂ ਸਾਡੇ ਹੱਕ ਸਾਡੇ ਤਾਂ ਵਿਰੋਧੀ ਚੱਲਦੇ ਹੋ, ਫਿਰ ਅਸੀਂ ਤੁਹਾਡਾ ਖਰਚਾ ਕਿਉਂ ਦਈਏ? ਹਰ ਤਿੰਨ ਮਹੀਨਿਆਂ ਬਾਅਦ ਇਹਨਾਂ ਨੂੰ ਅਸੀਂ ਪੈਸੇ ਦਿੰਦੇ। ਮੈਂ ਕਹਿੰਦਾ, ਮੈਂ ਕਿਹਾ ਰੋਕੋ ਨਹੀਂ, ਕੋਈ ਤਾਂ ਨਹੀਂ ਫਸਾ ਦੂ ਸਾਡਾ ਪੁਰਾਣਾ ਕਿੱਥੇ। ਸਾਡੇ ਤਾਂ ਵਕੀਲਾਂ ਤੇ ਲਵਾਈ ਜਦੋਂ ਸਾਡੇ ਵਿਰੋਧੀ ਕਿਉਂ ਦਈਏ ਪੈਸੇ ਅਸੀਂ ਫਿਰ ਤੁਹਾਨੂੰ? ਉਹ ਆਰਡੀਐਫ ਦਾ ਪੈਸਾ ਦਿੰਦੇ ਸਾਡਾ ਛੇ ਹਜ਼ਾਰ ਕਰੋੜ ਰੋਕੇ ਬੈਠੇ ਆ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ। ਹਰੇਕ ਗੱਲ ਚੋਂ ਟੰਗ ਅੜਾਉਂਦੇ ਤੇ ਜੋ ਜੋ ਸਾਡੇ ਹਿੱਸੇ ਚ ਅਸੀਂ ਅਸੀਂ ਕਿੱਥੋਂ ਦੇ ਦਈਏ? ਇਹ ਤਾਂ ਹੋਵੇ ਨਾ ਕਿ ਭਰਿਆ ਤਾਂ ਪੌਂਗ ਡੈਮ ਤੇਤੀ ਫੁੱਟ ਦੀ ਥੱਲੇ ਚੱਲ ਰਿਹਾ ਹੈ ਪੌਂਗ ਡੈਮ, ਇਹ ਅਠਾਰਾਂ ਫੁੱਟ ਚੱਲ ਰਿਹਾ ਤੁਹਾਡਾ ਪਾਪਾ ਥੱਲੇ ਪਿਛਲੇ ਸਾਲ ਦਾ। ਉਹ ਦੋ ਮੀਟਰ ਚੱਲ ਰਿਹਾ ਹੈ ਰਣਜੀਤ ਸਾਗਰ, ਪਚਵੰਜਾ ਪੰਜਾਹ ਤੋਂ ਪਚਵੰਜਾ ਫੁੱਟ ਕਰ ਲੈਂਦਾ ਕਿੰਨਾ।